ਤਿੰਨ ਨੌਜਵਾਨ ਨਕਲੀ ਪਿਸਤੌਲ ਲੈ ਕੇ ਲੁੱਟਣ ਘਰੋਂ ਨਿਕਲ ਗਏ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਡੀਐਸਪੀ ਰਮਨਦੀਪ ਸਿੰਘ ਦੇ ਨਾਲ ਸਾਡਾ ਵਾਹ ਪੈਣ ਵਾਲਾ ਹੈ। ਪਰ ਇਹ ਆਪਣੇ ਲੁੱਟ ਦੇ ਵਿੱਚ ਮਸ਼ਹੂਰ ਸਨ। ਇਹਨਾਂ ਨੇ ਕੋਟ ਈਸੇ ਖਾਂ ਦੇ ਵਿੱਚ ਲੁੱਟ ਕੀਤੀ, ਚਾਰ ਤੋਲੇ ਸੋਨਾ ਤੇ ਹੋਰ ਕੀਮਤੀ ਸਮਾਨ ਲੁੱਟ ਕੇ ਫਰਾਰ ਹੋ ਗਏ। ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ ਤਾਂ ਪਤਾ ਲੱਗਾ ਕਿ ਇਹ ਲੁਟੇਰੇ ਆਸ-ਪਾਸ ਦੇ ਹਨ। ਡੀਐਸਪੀ ਰਮਨਦੀਪ ਸਿੰਘ ਨੇ ਟੀਮਾਂ ਬਣਾ ਕੇ ਐਸਐਚਓ ਗੁਰਮੇਲ ਸਿੰਘ ਦੀ ਡਿਊਟੀ ਲਗਾ ਦਿੱਤੀ। ਆਖਰ ਇਹ ਦੋਨੋਂ ਤਿੰਨੋਂ ਪੁਲਿਸ ਦੇ ਅੜਿੱਕੇ ਚੜ੍ਹ ਗਏ। ਜਦੋਂ ਇਹਨਾਂ ਨੂੰ ਫੜਿਆ ਗਿਆ ਤਾਂ ਇਹ ਬਿਨਾਂ ਨੰਬਰ ਤੋਂ ਮੋਟਰਸਾਈਕਲ ਭਜਾਈ ਫਿਰਦੇ ਸਨ। ਜਦੋਂ ਇਹਨਾਂ ਦੀ ਤਲਾਸ਼ੀ ਲਈ ਤਾਂ ਇਹਨਾਂ ਕੋਲ ਇੱਕ ਨਕਲੀ ਹਥਿਆਰ ਬਰਾਮਦ ਹੋਇਆ ਤੇ ਇਹਨਾਂ ਦੀ ਹੁਣ ਸੇਵਾ ਪਾਣੀ ਕਰਕੇ ਡੀਐਸਪੀ ਰਮਨਦੀਪ ਸਿੰਘ ਨੇ ਕੀ ਕਿਹਾ, ਆਓ ਕਰਦੇ ਹਾਂ ਗੱਲਬਾਤ।
ਵਿੱਚ ਐਫ ਨੰਬਰ ਜਿਹੜੀ ਦੋ ਸੌ ਸਤਵੰਜਾ ਬਟਾ ਪੱਚੀ, ਇੱਕ ਸੌ ਗਿਆਰਾਂ ਜਿਮਨ ਦੋ, ਤਿੰਨ ਸੌ ਚਾਰ ਜਿਮਨ ਦੋ, ਤਿੰਨ ਸੌ ਤਿੰਨ ਜਿਮਨ ਦੋ ਜਿਹੜੀ ਇਹ ਦਰਜ ਕੀਤੀ ਗਈ। ਜਿਹੜੇ ਤਿੰਨ ਦੋਸ਼ੀ ਨੇ, ਇੱਕ ਲਖਵਿੰਦਰ ਉਰਫ ਲੱਖਾ ਤੇ ਦੂਜਾ ਜਿਹੜਾ ਬਲਵੀਰ ਉਰਫ ਗੱਗਾ ਤੇ ਤੀਜੇ ਦਾ ਨਾਂ ਟੀਟੂ ਆ। ਇਹਨਾਂ ਤੇ ਪਹਿਲਾਂ ਵੀ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਨੇ, ਜਿਸ ਸਬੰਧ ਵਿੱਚ ਜਦੋਂ ਦੌਰਾਨੇ ਪੁੱਛਗਿੱਛ ਇਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਤੇ ਇਹਨਾਂ ਇੱਕ ਸੋਲਾਂ ਤਰੀਕ ਦੀ ਦਰਮਿਆਨੀ ਰਾਤ ਕੋਟ ਈਸੇ ਖਾਂ ਗਲੋਟੀ ਰੋਡ ਤੇ ਇੱਕ ਲੁੱਟ ਖੋਹ ਕੀਤੀ ਸੀ ਕਿਸੇ ਦੇ ਘਰ ਵਿੱਚ ਵੜ ਕੇ, ਜਿਸ ਸਬੰਧ ਵਿੱਚ ਉਹ ਵੀ ਸਾਡੀ ਅਸੀਂ ਟਰੇਸ ਕੀਤੀ ਆ, ਜਿਸ ਸਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਅਠਾਸੀ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ ਜਿਮਨ ਛੇ, ਤਿੰਨ ਸੌ ਨੌਂ ਜਿਮਨ ਚਾਰ ਜਿਹੜਾ ਦਰਜ ਸੀ। ਉਸ ਸਬੰਧ ਵਿੱਚ ਇਹਨਾਂ ਨੇ ਜਿਹੜਾ ਚਾਰ ਤੋਲੇ ਸੋਨਾ ਤੇ ਇੱਕ ਮੋਬਾਈਲ ਜਿਹੜਾ ਸੀ ਉਸ ਘਰ ਵਿੱਚ ਜਿਹੜਾ ਖੋਹ ਕੀਤਾ ਸੀ ਘਰ ਵਿੱਚ ਵੜ ਕੇ। ਇਸ ਸੰਬੰਧ ਵਿੱਚ ਹੁਣ ਇਹਨਾਂ ਨੂੰ ਤਿੰਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਗਾ- ਜਾਊਗੀ। ਜਿਹੜੇ ਇਸ ਵਿੱਚ ਹੋਰ ਵੀ ਦੋਸ਼ੀ ਇਨਵੋਲਵ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਵਿੱਚ ਐਫ ਨੰਬਰ ਜਿਹੜੀ ਦੋ ਸੌ ਸਤਵੰਜਾ ਬਟਾ ਪੱਚੀ, ਇੱਕ ਸੌ ਗਿਆਰਾਂ ਜਿਮਨ ਦੋ, ਤਿੰਨ ਸੌ ਚਾਰ ਜਿਮਨ ਦੋ, ਤਿੰਨ ਸੌ ਤਿੰਨ ਜਿਮਨ ਦੋ ਜਿਹੜੀ ਇਹ ਦਰਜ ਕੀਤੀ ਗਈ। ਜਿਹੜੇ ਤਿੰਨ ਦੋਸ਼ੀ ਨੇ, ਇੱਕ ਲਖਵਿੰਦਰ ਉਰਫ ਲੱਖਾ ਤੇ ਦੂਜਾ ਜਿਹੜਾ ਬਲਵੀਰ ਉਰਫ ਗੱਗਾ ਤੇ ਤੀਜੇ ਦਾ ਨਾਂ ਟੀਟੂ ਆ। ਇਹਨਾਂ ਤੇ ਪਹਿਲਾਂ ਵੀ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਨੇ, ਜਿਸ ਸਬੰਧ ਵਿੱਚ ਜਦੋਂ ਦੌਰਾਨੇ ਪੁੱਛਗਿੱਛ ਇਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਤੇ ਇਹਨਾਂ ਇੱਕ ਸੋਲਾਂ ਤਰੀਕ ਦੀ ਦਰਮਿਆਨੀ ਰਾਤ ਕੋਟ ਈਸੇ ਖਾਂ ਗਲੋਟੀ ਰੋਡ ਤੇ ਇੱਕ ਲੁੱਟ ਖੋਹ ਕੀਤੀ ਸੀ ਕਿਸੇ ਦੇ ਘਰ ਵਿੱਚ ਵੜ ਕੇ, ਜਿਸ ਸਬੰਧ ਵਿੱਚ ਉਹ ਵੀ ਸਾਡੀ ਅਸੀਂ ਟਰੇਸ ਕੀਤੀ ਆ, ਜਿਸ ਸਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਅਠਾਸੀ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ ਜਿਮਨ ਛੇ, ਤਿੰਨ ਸੌ ਨੌਂ ਜਿਮਨ ਚਾਰ ਜਿਹੜਾ ਦਰਜ ਸੀ। ਉਸ ਸਬੰਧ ਵਿੱਚ ਇਹਨਾਂ ਨੇ ਜਿਹੜਾ ਚਾਰ ਤੋਲੇ ਸੋਨਾ ਤੇ ਇੱਕ ਮੋਬਾਈਲ ਜਿਹੜਾ ਸੀ ਉਸ ਘਰ ਵਿੱਚ ਜਿਹੜਾ ਖੋਹ ਕੀਤਾ ਸੀ ਘਰ ਵਿੱਚ ਵੜ ਕੇ। ਇਸ ਸਬੰਧ ਵਿੱਚ ਹੁਣ ਇਹਨਾਂ ਨੂੰ ਤਿੰਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਗਾ- ਜਾਊਗੀ। ਜਿਹੜੇ ਇਸ ਵਿੱਚ ਹੋਰ ਵੀ ਦੋਸ਼ੀ ਇਨਵੋਲਵ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।